ਘੋਰ ਘਰ ਭਾਈਓ ਸਭ ਠੀਕ ਠਾਕ ਹੋ ਪਈਵਾ ਜੀ ਕੋਈ ਗੱਲ ਕਰੇ ਰੋ ਜੇ ਵਧੀਆ ਲੱਗੇ ਤੇ ਸ਼ੇਅਰ ਕਰਦੇ ਜੋ ਜੇ ਨਾਮ ਤੇ ਲੱਗੇ ਤੇਰ ਮਰਜੀ ਹਰੇਕ ਬੰਦਰ ਨਾਲ ਤਿੰਨ ਤਰ੍ਹਾਂ ਦੇ ਗੁਰੂ ਹੋ ਮੈਂ ਇੱਕੋ ਆਇਆ ਆਤਮਿਕ ਗੁਰੂ ਉਹ ਗੁਰੂ ਦਾ ਸਬੰਧ ਬੰਦਰੀ ਆਤਮਾ ਨਾਲ ਲਿਓ ਵਾ ਦੂਜੋ ਗੁਰੂ ਵਾ ਅਧਿਆਤਮਿਕ ਗੁਰੂ ਜੇ ਰਸਬੰਧ ਬੰਦਾ ਦੁਨਿਆਵੀ ਕੰਮੋਂ ਲਈ ਉਹਵਾਜਰਾ ਕੋਈ ਨਾਈਰ ਕੰਮ ਸਿੱਖਾਇਆ ਕੋਈ ਸਲਾਈਰ ਕੰਮ ਸਿੱਖਾਇਆ ਕੋਈ ਵੈਲਡਿੰਗਰ ਕੰਮ ਸਿੱਖਾ ਉਹ ਅਧਿਆਤਮਕ ਕੰਮੋਂ ਮੈਂ ਉਦੋਂ ਜੋ ਗੁਰੂ ਹੋਵਾ ਤੀਜੋ ਗੁਰੂ ਹੋਵਾ ਬੰਦਰੋ ਦੇਹਕ ਗੁਰੂ ਦੇਹਕ ਗੁਰੂ ਬੰਦਾ ਰੋਵਾ ਮਾਂ-ਬਾਪ ਮਾਂ-ਬਾਪ ਬੰਦਾ ਨੇ ਚੰਗੀ ਤੇ ਮਾੜੀ ਨਿਪਰਖ ਦੇਵਾ ਆ ਸਮਝ ਦੇਵਾ ਬੱਚੀ ਬੱਚਾ ਨੇ ਮਾਪਾਬ ਜਿਹਦੇ ਕਦੇ ਰੋਕ ਟੋਕ ਕਰਨ ਅਗੇ ਚੀਜ਼ੇ ਤੋਂ ਤੇ ਬੱਚਾ ਨੇ ਵੀ ਸਮਝਣੋ ਚਾਹੀਦਾ ਮੇਰਾ ਮਾਪਾਬ ਮਾਰੇ ਚੰਗੇ ਵਾਸਤੇ ਕੋਈ ਨੋ ਸੋਚ ਤੋਈ ਆ ਕਿਉਂਕਿ ਮਾਪਾਬ ਕਦੇ ਬੁਰਾ ਸੋਚ ਵੀ ਨਹੀਂ ਸਕਦਾ ਉਹ ਕਰਨੋ ਤਾਂ ਬਹੁਤ ਦੂਰੀ ਦੀ ਗੱਲ ਹੋਈ ਮਾਪਾਬ ਕਹੇ ਮੇਰੀ ਬੱਚੀ ਬੱਚਾ ਨੇ ਸਵਾਲ ਜਵਾਬ ਕਰਾ ਘਰੇ ਆ ਮੈਂ ਜਵਾਬ ਗੇਟ ਫੇਟ ਹੋ ਜਾਵੇਂ ਤੇ ਵੀ ਕੱਤਾ ਗਿਓ ਤੋ ਕਿਰਪੀ ਗਿਓ ਤੋ ਆਕਾ ਮਾਪਾਬ ਫਿਰ ਪੁੱਛਣੋ ਕਿਉਂਕਿ ਮਾਂ ਮਾਪੇ ਜਿਹਨਾਂ ਵਾਲ ਆਏ ਹੋਵੇ ਨੇ ਚਿੱਟੇ ਉਤੂਪੇ ਵੀ ਨਹੀਂ ਆਏ ਹੋ ਤੇ ਉਹਨੂੰ ਦੁਨੀਆ ਰੋ ਹਰ ਇੱਕ ਸੰਘਰਸ਼ ਦੇਖਿਓ ਵਾ ਚੰਗੇ ਮਾੜੇ ਰ ਹਰ ਇੱਕ ਪਰਖੋ ਆਇਆ ਉਹਨਾਂ ਨੇ ਇਕੋ ਹੀ ਡਰਸ ਦਤਾ ਦੁਰ ਬਾਈ ਮਰੋ ਬੱਚਾ ਕਿ ਗਲਤ ਸੰਗਤੇ ਵਿੱਚ ਨਾ ਰਲ ਜਾਵਾ ਕਿ ਮਾੜੇ ਬੰਦਾਂ ਗੱਲੇ ਨਾਲ ਰਲ ਜਾਵਾ ਜੇ ਮਾੜੇ ਮਿਲ ਰਲ ਗਏ ਤੇ ਜ਼ਿੰਦਗੀ ਖਰਾਬ ਹੋ ਜਾਈਏ ਜ਼ਿੰਦਗੀ ਬਰਬਾਦ ਹੋ ਜਾਈਏ ਤੇ ਮਾਂ ਬਾਪ ਹਮੇਸ਼ਾ ਬੱਚਾ ਨੇ ਉਦੀ ਤੋਕੀਆ ਜਿਹਦੇ ਉਹਨੇ ਪਤੋਂ ਲੱਗ ਗਿਆ ਲਾਇਆ ਵਾ ਇਹ ਮਰ ਬੱਚਾ ਕੇ ਗਲਤ ਸੰਗਤੀ ਵੀ ਰਲਣ ਲੱਗ ਗਿਓ ਤੇ ਕੋਸ਼ਿਸ਼ ਕਰੋ ਆਪਣੇ ਮਾਪੇ ਵੀ ਗੱਲੇ ਨੂੰ ਗੁੱਸਾ ਨਾ ਕਰੋ ਅੱਜ ਕੱਲੇ ਨੌਜਵਾਨੀ ਨੂੰ ਖਾਸ ਕਰਕੇ ਮੇਰਾ ਸੰਦੇਸ਼ ਆ ਮਾਪੇ ਵੀ ਗੱਲੇ ਨੂੰ ਕਦੇ ਗੁੱਸਾ ਨਾ ਕਰੋ ਕਿਉਂਕਿ ਮਾਪੇ ਬੱਚੇ ਦੀ ਸੋਚੇ ਤੁਹਾਡੇ ਚੰਗੇ ਵਾਸਤੇ ਸੋਚੀਆ ਉਹਨੂੰ ਨੇ ਇਹ ਦਰਸਦਾ ਦੁਰ ਉਹ ਬਈ ਮਰ ਬੱਚਾ ਕੇ ਗਲਤ ਸੰਗਤੀ ਵੀ ਰਲ ਗਿਓ ਅੱਜ ਕੱਲ ਕੋ ਨਸ਼ਾ ਬੜੋ ਚੱਲ ਰੋ ਚਟੋ ਮੈਂ ਬਹੁਤ ਕਰੋੜ ਘਰ ਬਰਬਾਦ ਉਤੇ ਦੇਖੇ ਰੋ ਦਿਸੇ ਮੜੇ ਦੁਨੀਆਂ ਨਹੀਂ ਪਦੋਆ ਕਿਉਂਕਿ ਰੋਜ਼ ਖਬਰਾਂ ਵੀ ਦੇਖ ਆ ਯਾ ਮੋਬਾਈਲ ਦੇਖ ਆ ਫੇਸਬੁੱਕ ਕੋ ਯੂਟਿਊਬ ਇੰਸਟਾਗ੍ਰਾਮ ਜੋ ਮਰਜੀ ਖੋਲ ਕੇ ਦੇਖ ਲੋ ਜੱਤਾ ਮਰਜੀ ਦੇਖ ਲੋ ਤਕਰੀਬਨ ਹੀ ਰੋਣੇ ਪਿੱਟਨੇ ਚਾਲਦੇ ਹੋਵੇਂ ਕਰੋੜ ਕਰੋੜ ਘਰ ਬਰਬਾਦ ਹੋਏ ਚਿੱਟਾ ਤੇ ਮਾਮਾਪੁਰ ਮਾਰ ਹਦਾਇਤ ਆ ਵੀ ਆਪਣੇ ਬੱਚੀ ਬੱਚਰ ਨਾਲ ਪਹਿਲੇ ਦੋਸਤ ਬਣ ਜਾ ਜਿਹਦੇ ਚਵਾਨੀ ਵੀ ਪੈਰ ਤੇ ਰਹਿ ਰਹੀ ਉਹਨੂੰ ਰਜ਼ਾਰ ਬਣ ਜਾ ਉਹਨੂੰ ਕੋਲੇ ਗੱਲਾਂ ਬਾਤਾਂ ਕਰੇ ਕਰੋ ਉਹਨਾਂ ਨੂੰ ਬੋਲਵਾਨੀ ਸਮਝੋ ਉਹਨਾਂ ਨੇ ਅਸਤੇ ਖੇਡਦੇ ਰੋ ਤਾਕਿ ਉਹ ਮਾੜੇ ਕਿ ਮੇ ਬਾਹਰ ਜਗੇ ਦੋਸਤ ਨਾ ਬਣਾ ਲਵੇ। ਜਿਉ ਬਾਹਰ ਜਾ ਦੋਸਤ ਬਣ ਜੀ ਤੇ ਬਾਹਰੀ ਦੀ ਬਤੂ ਚੰਗੋ ਬਾਣੀ ਆ ਕਿ ਮਾੜੋ ਬਾਣੀ ਆ ਠੀਕ ਆ ਦੁਨੀਆਦਾਰੀ ਵੀ ਸਭ ਕੁਝ ਚੱਲ ਆਇਆ। ਪਰ ਕੱਤ ਨਾ ਕੱਤਾ ਮਾਏ ਮਾਪੇ ਵੀ ਆਪਣੇ ਬੱਚਾ ਵਾਸਤੇ ਇਹ ਗੱਲ ਸੋਚਣੀ ਚਾਹੀਦੀ ਤੋ ਉਹਨਾਂ ਕੋਲੇ ਬੈਠਣਾ ਚਾਹੀਦੀ ਤੋ ਉਹਨਾਂ ਕੋਲੇ ਗੱਲਬਾਤ ਕਰਨੀ ਚਾਹੀਦੀ ਤੋ ਉਹਨਾਂ ਨੂੰ ਸਮਝਣੋ ਚਾਹੀਦੀ ਤੋ ਆ। ਵੀ ਮਾਰੇ ਬੱਚੀ ਬੱਚਿਆਂ ਨੇ ਕੇ ਚੀਜ਼ ਜੇ ਲੋੜ ਆ ਉਹਨੂੰ ਕੋਲੇ ਖੁਸ਼ ਰਹੋ। ਤੇ ਬੱਚੀ ਬੱਚਾ ਨੇ ਖਾਸ ਕਰਕੇ ਇਹ ਸੰਦੇਸ਼ ਆ ਵੀ ਆਪਣੇ ਮਾਏ ਮਾਪੇ ਗੱਲਰ ਗੁੱਸਾ ਨਾ ਕਰੋ। ਮਾਏ ਮਾਪੇ ਨੇ ਹਮੇ ਕਿਉਂਕਿ ਬਹੁ ਮਰੇ ਹਾਲ ਹੋ ਜਾਵੇਂ ਜਾਇ ਉਹਦੇ ਚਲੇ ਜਾਵਾ ਜਾਂ ਠੀਕ ਨਸ਼ੇ ਪੜ ਜਾਵਾ ਗਲਤ ਫਿਰ ਆਖਰੀ ਨੇ ਉਹ ਟੀਕੇ ਸੀਕੇ ਬਦਲੇ ਕਾਇ ਲਗਾਨੇ ਗਲਤ ਲਗਾ ਕੇ ਮਰ ਮੁਕ ਵੀ ਜਾਵੇਂ ਪਾਛੇ ਬਰਬਾਦ ਹੋ ਜਾਵਾ ਸਾਰਾ ਕੁਝ ਮਰੇ ਵਾਲੋ ਮਰ ਜਾਵਾ ਜਾਂ ਤੇ ਮਾਂ ਬਾਪ ਜ਼ਿੰਦਗੀ ਭਾਰੀ ਮਰਤੇ ਰਵੇਂ ਹਸਿਆਨੇ ਕਹਦੇ ਨਹੀਂ ਕੋ ਜਬ ਤੱਕ ਜੀਏ ਮਾਤਾ ਰੋਏ ਬੈਣ ਰੋਏ ਦਸ ਮਾਸਾ ਰੇ 13 ਦਿਨ ਤੱਕ ਪੀਰੀ ਰੋਏ ਫੇਰ ਕਰੇ ਕਰਵਾਸਾ ਰੇ ਜੁਰ ਮਾਂ ਹੈ ਨਾ वो सारी उम्र ही रोती कोखे रवे देख के कोशिश करो यार जर बुराई तो तू बचे माड़े तो माड़े नशा तो बच गए अपने माँ बाप में समझो यार वो तरे भले वास्त जो कुछ करिए भले वास्त करिए जो मार वीडियो चंग लगे तो शेयर कर दे दो नहीं तो जे तेन ठीक लगा जया नहीं